ਬੜੀ ਖੁਸ਼ਨਸੀਬੀ ਆਪਣੇ ਪੰਜਾਬੀਆਂ ਦੀ ਕਿ ਜਿਹੜਾ ਘੋੜਾ ਜਾਨਵਰ ਆਪਾਂ ਨੂੰ ਗੁਰੂ ਮਹਾਰਾਜ ਦਿੱਤਾ ਹੋਇਆ, ਘਰ ਦਾ ਭਾਗ ਗਿਣਦੇ ਹਾਂ, ਗੁਰੂ ਮਹਾਰਾਜ ਦਾ ਜਾਨਵਰ ਹੈ। ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਹਿਯੋਗ ਮਿਲਿਆ ਕਿ ਅਸੀਂ ਦੂਜਾ ਵਾਰੀ ਘੋੜ ਦੀ ਕੰਪੀਟੀਸ਼ਨ ਕਰਾ ਰਹੇ ਹਾਂ। ਤੇ ਵਿਲੱਖਣਤਾ ਸਾਡੇ ਹਾਰਸ ਸ਼ੋਅ ਦੀ ਆ ਹੈ ਕਿ ਇਮਾਨਦਾਰੀ, ਇਨਸਾਨੀਅਤ, ਸਫਾਈ, ਜਿੱਥੇ ਵੀ ਜੋ ਜਿਹਨੂੰ ਜੋ ਮਿਲਦਾ ਹੈ, ਜਿਹਦਾ ਜੋ ਹੱਕ ਬਣਦਾ ਹੈ, ਜਿਹਦਾ ਹੱਕ ਮਾਰਿਆ ਨਹੀਂ ਜਾਂਦਾ ਤੇ ਸੱਚਾਈ ਦੇ ਪਹਿਰਾ ਪਹਿਲੇ ਦਿੰਦੇ, ਸੱਚਾਈ ਦੇ ਪਹਿਰਾ ਅੱਜ ਦੇ ਨਾਲ ਖੜ੍ਹੇ ਹੈ। ਤੇ ਪੰਜਾਬੀਆਂ ਵਾਸਤੇ, ਸਾਰੇ ਭੈਣ ਭਰਾਵਾਂ ਵਾਸਤੇ, ਪੰਜਾਬ ਵਾਸਤੇ ਖੁਸ਼ੀ ਦੀ ਗੱਲ ਹੈ। ਅੱਜ ਨੁਕਰਿਆਂ 'ਚ ਦੁੱਧ ਦੰਦ ਦੇ ਕੰਪੀਟੀਸ਼ਨਸ ਹੈ, ਫਿਰ ਵੱਡੇ ਬੱਚਿਆਂ ਦਾ, ਘੋੜੀਆਂ ਦਾ, ਫਿਰ ਨੁਕਰਿਆਂ ਤੋਂ ਬਾਅਦ ਮਾਰਵਾੜੀ ਸ਼ੁਰੂ ਹੋ ਜਾਣਾ ਹੈ। ਉਹਦੇ 'ਚ ਵੀ ਕੈਟਾਗਰੀਜ਼ ਬੱਚਿਆਂ ਦੀਆਂ, ਦੁੱਧ ਦੰਦ ਦੀਆਂ, ਵੱਡਿਆਂ ਘੋੜਿਆਂ ਦੀਆਂ, ਘੋੜੀਆਂ ਦੀਆਂ। ਤੇ ਪਿਛਲੇ ਸਾਲ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਭੈਣ ਭਰਾਵਾਂ ਨੇ ਵਿੱਚ ਸ਼ਮੂਲੀਅਤ ਕੀਤੀ ਤੇ ਇਸ ਸਾਲ ਸਾਨੂੰ ਫਿਰ ਉਮੀਦ ਹੈ ਕਿ ਉਸੇ ਤਰ੍ਹਾਂ ਸਾਡੇ ਕੰਮ ਨੂੰ ਦੇਖਦੇ ਹੋਏ, ਸਾਡੀ ਜੱਜਿੰਗ ਨੂੰ ਵੇਖਦੇ ਹੋਏ, ਸਾਡੀ ਸੱਚਾਈ ਨੂੰ ਵੇਖਦੇ ਹੋਏ, ਸਾਡੀ ਇਨਸਾਨੀਅਤ ਨੂੰ ਵੇਖਦੇ ਹੋਏ ਭੈਣ ਭਰਾ ਫੇਰ ਪਿਛਲੇ ਸਾਲ ਦੀ ਵਾਂਗੂ ਵੱਡੀ ਗਿਣਤੀ 'ਚ ਇਸ ਮੇਲੇ 'ਤੇ ਫਿਰ ਸਾਡੇ ਹਾਰਸ ਸ਼ੋਅ 'ਤੇ ਪਹੁੰਚਣਗੇ ਜੀ।
ਘੋੜਿਆਂ ਦੇ ਸ਼ੋਅ, ਘੋੜਿਆਂ ਦੇ ਕੰਪੀਟੀਸ਼ਨ ਸਾਰੇ ਹਿੰਦੁਸਤਾਨ 'ਚ ਹੁੰਦੇ ਆ। ਇਹ ਜਿਹੜਾ ਮੁਕਤਸਰ ਦਾ ਇਤਿਹਾਸਕ ਮੇਲਾ ਹੈ, ਜਿਹੜਾ ਚਾਲੀ ਮੁਕਤਿਆਂ ਦੀ ਧਰਤੀ ਇਹਦੇ ਨਾਲ ਜੁੜਿਆ ਹੋਇਆ, ਜਿਹੜਾ ਕੋਈ ਪੁਰਾਣਾ ਪਿਛਲੇ ਸੌ ਸਾਲ ਤੋਂ ਚੱਲਦਾ ਆ ਰਿਹਾ ਹੈ। ਇਸ ਵਾਰੀ ਕੁਛ ਅਨਿਸ਼ਚਿਤਤਾ ਬਣ ਗਈ ਸੀਗੀ ਵੀ ਇਹ ਘੋੜਿਆਂ ਦਾ ਸ਼ੋਅ ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਉਹਦੇ ਘੋੜਿਆਂ ਦੇ ਵਿੱਚ ਇੱਕ ਬਹੁਤ ਖਤਰਨਾਕ ਬਿਮਾਰੀ ਹੈ, ਜੇ ਉਹ ਆ ਜੇ ਤਾਂ ਉਹਦੇ 'ਚ ਘੋੜੇ ਦਾ ਇਲਾਜ ਨਹੀਂ ਹੋ ਸਕਦਾ। ਉਸ ਘੋੜੇ ਨੂੰ ਸਿਰਫ ਮਾਰਨਾ ਪੈਂਦਾ ਹੈ, ਖਤਮ ਕਰਨਾ ਪੈਂਦਾ ਅਤੇ ਉਹਨੂੰ ਕਿਸੇ ਪਾਸੇ ਖੁੱਲ੍ਹੀ ਜਗ੍ਹਾ 'ਤੇ ਲਿਜਾ ਕੇ, ਜਿੱਥੇ ਹੋਰ ਜਾਨਵਰਾਂ ਨੂੰ ਅਸਰ ਨਾ ਆਵੇ, ਤਾਂ ਉਹਨੂੰ ਨੱਪਿਆ ਜਾਂਦਾ ਹੈ। ਇਹ ਉਸ ਗੱਲ ਤੋਂ ਬਚਣ ਲਈ ਸਰਕਾਰ ਨੇ ਵੀ ਉਪਰਾਲਾ ਕੀਤਾ ਵੀ ਇਹ ਬਿਮਾਰੀ ਜੇ ਹੈਗੀ ਹੈ ਤਾਂ ਅਗਾਂਹ ਫੈਲੇ ਨਾ, ਅਤੇ ਉਹਦੇ ਮਤਲਬ ਸਰਕਾਰ ਨੇ ਕੰਟਰੋਲ ਕਰਨ ਲਈ ਸੈਂਪਲਿੰਗ ਸ਼ੁਰੂ ਕਰਤੀ ਵੀ ਜੇ ਕਿਤੇ ਕੋਈ ਚਾਂਸ ਬਣਦਾ ਕਿਸੇ ਜਾਨਵਰ ਨੂੰ ਕੋਈ ਹੈਗੀ ਹੈ ਇਹ ਪ੍ਰੋਬਲਮ, ਤਾਂ ਉਹਨੂੰ ਮਤਲਬ ਦੂਜੇ ਜਾਨਵਰਾਂ ਨੂੰ ਉਹ ਤੋਂ ਬਚਾਇਆ ਜਾ ਸਕੇ, ਪਰਹੇਜ਼ ਕੀਤਾ ਜਾ ਸਕੇ। ਇਹਦੇ ਕਰਕੇ ਸਾਰਾ ਇਹ ਪ੍ਰੋਸੈਸ ਨੂੰ ਲੰਬਾ ਪ੍ਰੋਸੈਸ ਸੀਗਾ, ਇਸ ਕਰਕੇ ਫੈਸਲਾ ਲੈਂਦਿਆਂ ਕੁਛ ਟਾਈਮ ਲੱਗ ਗਿਆ। ਅਤੇ ਜੋ ਸਾਡੇ ਇਸ ਜ਼ਿਲ੍ਹੇ ਦੇ ਆਪਦੇ ਮੰਤਰੀ ਹੈ, ਪਸ਼ੂ ਪਾਲਣ ਵਿਭਾਗ ਦੇ ਮ- ਮੰਤਰੀ ਹੈ ਸਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਆਪਦੀ ਇੱਛਾ, ਉਹਨਾਂ ਦੀ ਆਪਦੀ ਇਸ ਖੇਤੀਬਾੜੀ ਨਾਲ ਜੁੜੇ ਹੋਣ ਦੇ ਕਾਰਨ ਉਹਨਾਂ ਦੀ ਆਪਦੀ ਇੱਛਾ ਸੀਗੀ ਵੀ ਇਹ ਮੇਲਾ ਕਦੇ ਕੈਂਸਲ ਨਾ ਹੋਵੇ ਤੇ ਮੇਲਾ ਲੱਗਦਾ ਰਹੇ, ਕਿਉਂਕਿ ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਣਾ ਸੀਗਾ ਵੀ ਇਹ ਮੇਲਾ ਜੇ ਨਾ ਲੱਗਦਾ ਤਾਂ ਮੁਕਤਸਰ ਲਈ ਨਮੋਸ਼ੀ ਸੀ ਤੇ ਪਲੱਸ ਇੱਕ ਕਿਉਂਕਿ ਸਿੱਖੀ ਨਾਲ, ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਤੇ ਬਹੁਤ ਮਾੜੀ ਗੱਲ ਹੋਣੀ ਸੀ। ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ, ਸ਼ੁਕਰੀਆ ਹੈ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਤੇ ਦੂਜਾ ਕਾਰਨ ਇਹ ਅਸੀਂ ਇਹ ਸ਼ੋਅ ਕਰਾਉਣ ਦਾ ਜਾਂ ਘੋੜਿਆਂ ਦੇ ਸ਼ੋਅ ਹੋਣ ਦਾ, ਯੂਥ ਨੂੰ ਡਰੱਗਸ ਤੋਂ ਬਚਾਉਣਾ, ਨਸ਼ਿਆਂ ਤੋਂ ਬਚਾਉਣਾ, ਕਿਉਂਕਿ ਜੇ ਕਹਿੰਦੇ ਨਾ ਨਸ਼ਾ ਸਪਲਾਈ ਚੇਨ ਤੋੜ ਕੇ ਕਦੇ ਨਸ਼ਾ ਬੰਦ ਨਹੀਂ ਕੀਤਾ ਜਾ ਸਕਦਾ। ਜੇ ਨਸ਼ੇ ਦੀ ਡਿਮਾਂਡ ਘਟਾਈ ਜਾਊਗੀ ਤਾਂ ਨਸ਼ਾ ਖਤਮ ਹੋ ਸਕਦਾ। ਉਹਨੂੰ ਸਪਲਾਈ ਮਤਲਬ ਡਿਮਾਂਡ ਘਟਾਉਣ ਲਈ ਅਸੀਂ ਬੱਚਿਆਂ ਨੂੰ ਇਸ ਦੇ ਇਨਵੋਲਵਮੈਂਟ ਹੋ ਜੇ, ਉਹ ਘੋੜਿਆਂ ਦੇ ਵੱਲ ਧਿਆਨ ਦੇਣ, ਕਿਉਂਕਿ ਆਮ ਕਹਾਵਤ ਹੈ ਜਿਹੜਾ ਘੋੜਾ ਰੱਖ ਲੇ ਉਹਦੇ ਕੋਲੇ ਜੇਬ 'ਚ ਪੈਸੇ ਨਹੀਂ ਰਹਿੰਦੇਗੇ, ਕਿਉਂਕਿ ਖਰਚੇ ਇੰਨੇ ਹੁੰਦੇ ਆ ਤੇ ਉਸ ਬੱਚੇ ਕੋਲੇ ਕੋਈ ਕੁਰਹਿਤਾਂ ਦੇ ਵੱਲ ਜਾਣ ਲਈ ਕੋਈ ਮਤਲਬ ਕੋਈ ਸਾਧਨ ਹੀ ਨਹੀਂ ਬਚਣਾ। ਤੇ ਬੱਚਾ ਜਿਸ ਘੋੜੇ ਨੂੰ ਮਤਲਬ ਜੇ ਮੰਨ ਲਓ ਬੱਚਾ ਇੱਕ ਵਿਆਹਿਆ ਵੀ ਜਾਂਦਾ ਨਾ, ਤੇ ਜੋ ਆਪਦੇ ਘਰ ਵਾਲੀ ਨਾਲ ਬਾਹਰ ਘੁੰਮਣ ਫਿਰਨ ਜਾਂਦਾ ਤਾਂ ਉਦੋਂ ਵੀ ਇਹ ਦੇਖਦਾ ਵੀ ਮੈਂ ਆਪਦੇ ਘੋੜੇ ਲਈ ਘਰੇ ਕੀ ਲੈ ਕੇ ਆ ਸਕਦਾ। ਤੇ ਮਤਲਬ ਯੂਥ ਨੂੰ ਅਸੀਂ ਮੋਟੀਵੇਟ ਕਰਨ ਲਈ ਘੋੜਿਆਂ ਵਾਲੇ ਪਾਸੇ ਲਾ ਕੇ ਡਰੱਗਸ ਵਾਲੇ ਪਾਸੇ ਤੋਂ ਦੂਰ ਰਹਿਣ ਸਾਡਾ ਇੱਕ ਉਪਰਾਲਾ ਹੈ। ਅਸੀਂ ਪੰਜਾਬ ਹਾਰਸ ਸ਼ੋਅ ਟੀਮ, ਜਿਹਦੇ 'ਚ ਅਸੀਂ ਇੱਕੀ ਮੈਂਬਰ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਯੂਥ ਨੂੰ ਬਚਾ ਲਈਏ, ਤਾਂ ਇਸ ਮੁਹਿੰਮ ਨੂੰ, ਇਸ ਪੰਜਾਬ ਨੂੰ ਬਚਾਉਣ ਦੇ ਵਿੱਚ ਸਾਡਾ ਵੀ ਛੋਟਾ ਜਿਹਾ ਸਹਿਯੋਗ ਹੋਊਗਾ।